ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਚਮਕੌਰ ਸਾਹਿਬ ਹਲਕੇ ਦੀ ਤਾਂ ਚਮਕੌਰ ਸਾਹਿਬ ਹਲਕੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਨ, ਜਿਨ੍ਹਾਂ ਨੇ ਲੱਖਾਂ ਰੁਪਈਆ ਪਿੰਡਾਂ ਨੂੰ ਗ੍ਰਾਂਟ ਦਿੱਤੀ ਸੀ ਕਿ ਪਿੰਡਾਂ ਨੂੰ ਵਧੀਆ ਬਣਾਇਆ ਜਾਵੇ। ਅਤੇ ਇਸ ਵਕਤ ਅਸੀਂ ਸਾਲਾਪੁਰ ਦੇ ਵਿੱਚ ਖੜੇ ਹਾਂ ਤੇ ਸਰਕਾਰ ਵੀ ਬਦਲ ਚੁੱਕੀ ਹੈ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਸੜਕ ਦੀਆਂ ਤਸਵੀਰਾਂ ਦਿਖਾਣ। ਇਹ ਸੜਕ ਇੰਜ ਜਾਪਦੀ ਹੈ ਜਿਵੇਂ ਕਿ ਕਾਫੀ ਵਕਤ ਪਹਿਲਾਂ ਬਣੀ ਹੋਵੇ। ਹਾਲਾਂਕਿ ਇਸ ਦੇ ਵਿੱਚ ਇੰਜ ਵੀ ਜਾਪਦਾ ਹੈ ਕਿ ਕੰਕਰੀਟ ਪਾਈ ਗਈ ਹੈ, ਪਰ ਇਸ ਨੂੰ ਹੁਣ ਜਿਹੜਾ ਲੁੱਕ ਪਾਉਣ ਦਾ ਕੰਮ ਕਦ ਸ਼ੁਰੂ ਹੋਵੇਗਾ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇਹ ਸੜਕ ਦੀ ਮੁਰੰਮਤ ਹੋਣਾ ਕਾਫੀ ਲਾਜ਼ਮੀ ਹੈ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜੇਕਰ ਲੋਕਾਂ ਨੂੰ ਸੁਵਿਧਾ ਨਾ ਮਿਲੇ ਤਾਂ ਲੋਕ ਕਿਤੇ ਨਾ ਕਿਤੇ ਲੋਕਾਂ ਵਿੱਚ ਗੁੱਸਾ ਜ਼ਰੂਰ ਆਉਂਦਾ ਹੈ। ਸਾਡੇ ਨਾਲ ਸਾਡੇ ਪੱਤਰਕਾਰ ਵੀਰ ਲਾਡੀ ਖਾਬੜਾ ਜੀ। ਲਾਡਾ ਜੀ, ਕਦੋਂ ਕੁ ਸੜਕ ਬਣੀ ਸੀਗੀ, ਕੀ ਕਹਿਣਾ ਚਾਹੁੰਦੇ ਹੋ?
ਜੀ ਕਿ ਜੇਕਰ ਗੱਲ ਕੀਤੀ ਜਾਵੇ ਸੜਕ, ਮਤਲਬ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਜਿਹੜੀ ਇਹ ਸੜਕ ਹੈ ਬਹੁਤ ਵਧੀਆ ਸੜਕ ਸੀ, ਮਤਲਬ ਕਾਫੀ ਵਧੀਆ ਸੜਕ ਬਣੀ ਹੋਈ ਸੀ, ਕਿਉਂਕਿ ਸਾਡੇ ਇੱਥੋਂ ਚੰਨੀ ਜੀ ਮੁੱਖ ਮੰਤਰੀ ਬਣੇ ਸਨ। ਉਸ ਤੋਂ ਬਾਅਦ ਜਿਹੜਾ ਕਾਫੀ ਸੜਕਾਂ ਦੀ ਜਿਹੜੀ ਹਾਲਤ ਸੁਧਰ ਗਈ ਸੀ, ਭਾਵੇਂ ਉਸ ਤੋਂ ਪਹਿਲਾਂ ਵੀ ਹਾਲਤ ਬਹੁਤ ਮਾੜੀ ਰਹੀ, ਲੋਕ ਧਰਨੇ ਮੁਜ਼ਾਹਰੇ ਲਾਉਂਦੇ ਰਹੇ, ਤੇ ਬਾਅਦ ਵਿੱਚ ਆਣ ਕੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਚਲੋ ਸੜਕਾਂ ਦੀ ਹਾਲਤ ਸੁਧਰੀ, ਪਰ ਹੁਣ ਜਿਹੜੀ ਦੋ ਸਾਲ ਤੋਂ ਢਾਈ ਸਾਲ ਤੋਂ ਸੜਕ ਦੀ ਹਾਲਾਤ ਹੈ ਉਹ ਕਾਫੀ ਮਾੜੇ ਹੈ, ਕਿਉਂਕਿ ਇੱਥੋਂ ਜਿਹੜਾ ਕਿ ਇੱਕ ਵੱਡੇ ਪ੍ਰੋਜੈਕਟ ਹੈ ਨੈਸ਼ਨਲ ਹਾਈਵੇ ਤੇ ਚੱਲਦੇ ਆ, ਉਹਨਾਂ ਵੱਲੋਂ ਇਹ ਪਿੰਡਾਂ ਦੇ ਵਿੱਚੋਂ ਜਦੋਂ ਕਿ ਵੱਡੇ ਵੱਡੇ ਟਿੱਪਰ ਲੰਘਾਏ ਜਾਂਦੇ ਆ, ਉਹ ਜਾ ਕੇ ਹਾਈਵੇ ਜਿਹੜਾ ਕਿ ਬਣ ਰਿਹਾ ਉਹਦੇ ਉੱਤੇ ਮਿੱਟੀ ਸੁੱਟਦੇ ਆ ਤੇ ਪਿੰਡਾਂ ਦੀਆਂ ਸੜਕਾਂ ਟੁੱਟਦੀਆਂ। ਪਰ ਉਹ ਪਿੰਡਾਂ ਦੀਆਂ ਸੜਕਾਂ ਨੂੰ ਦੁਬਾਰਾ ਬਣਾਉਣ ਵਾਸਤੇ ਜਿਹੜੇ ਫੰਡ ਸਰਕਾਰਾਂ ਕੋਲ ਹੋਣੇ ਚਾਹੀਦੇ ਆ ਉਹ ਤਾਂ ਹੈ ਨਹੀਂ, ਪਰ ਇਹਨਾਂ ਸੜਕਾਂ ਨੂੰ ਤੋੜ ਕੇ ਦੁਬਾਰਾ ਬਣਾਉਣ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ, ਕਿਉਂਕਿ ਇਹ ਦੇਖ ਸਕਦੇ ਜਿਹੜੀ ਇਹ ਹਾਲਾਤ ਹੁੰਦੇ ਜਦੋਂ ਬਰਸਾਤ ਹੁੰਦੀ ਹੈ ਤਾਂ ਫਿਰ ਇਹ ਪਿੰਡਾਂ ਦਾ ਵਿੱਚੋਂ ਲੰਘਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਲੋਕਾਂ ਦੀ ਜਿਹੜੀ ਕਿ ਇਹ ਸਮੱਸਿਆ ਦਿਨ ਪ੍ਰਤੀ ਦਿਨ ਬਣਦੀ ਹੈ, ਇੱਕ ਦਿਨ ਦੀ ਸਮੱਸਿਆ ਨਹੀਂ ਹੈ ਤੇ ਰੋਜ਼ਾਨਾ ਦੀ ਸਮੱਸਿਆ, ਕਿਉਂਕਿ ਵਿਕਾਸ ਸਿਰਫ ਅਹ, ਦੇਸ਼ ਦਾ ਤਾਂ ਹੀ ਹੋ ਸਕਦਾ ਜਦੋਂ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਦਾ ਜਿਹੜਾ ਵਿਕਾਸ ਹੋਵੇ, ਕਿਉਂਕਿ ਸਾਡਾ ਵਿਕਾਸ ਹੈ ਜਿਹੜਾ ਉਹ ਸਿਰਫ ਸੜਕਾਂ, ਗਲੀਆਂ, ਨਾਲੀਆਂ ਤੇ ਰੁਕ ਜਾਂਦਾ। ਵਿਕਾਸ ਕਿਹੜੀ ਚੀਜ਼ ਦਾ ਨਾਮ ਹੈ ਇਹ ਕਹਿ ਨਹੀਂ ਸਕਦੇ, ਕਿਉਂਕਿ ਜਦੋਂ ਸਾਡੇ ਪਿੰਡਾਂ ਦੀਆਂ, ਸਾਡੇ ਸ਼ਹਿਰਾਂ ਦੀਆਂ, ਸਾਡੇ ਇਲਾਕੇ ਦੀਆਂ ਗਲੀਆਂ, ਸੜਕਾਂ, ਨਾਲੀਆਂ ਇਹੀ ਨਹੀਂ ਪੱਕੀਆਂ ਹੁੰਦੀਆਂ, ਹਾਈਵੇ ਨਹੀਂ ਵਧੀਆ, ਤੇ ਉਸ ਤੋਂ ਬਾਅਦ ਵਿਕਾਸ ਕਿਹੜੀ ਚੀਜ਼ ਦਾ ਨਾਮ ਹੈ ਕਹਿ ਨਹੀਂ ਸਕਦੇ, ਕਿਉਂਕਿ ਸਰਕਾਰਾਂ ਦਾਅਵੇ ਤਾਂ ਬਹੁਤ ਕਰਦੀਆਂ ਕਿ ਵਿਕਾਸ ਕਰਵਾਤਾ, ਪਰ ਅਸਲ ਦੇਖਿਆ ਜਾਵੇ ਤਾਂ ਗਰਾਊਂਡ ਲੈਵਲ ਤੇ ਸਿਰਫ ਇਹ ਚੀਜ਼ਾਂ ਹੈ ਕਿ ਪਿੰਡਾਂ ਦੇ ਲੋਕਾਂ ਨੂੰ ਰੋਜ਼ਾਨਾ ਸਮੱਸਿਆਵਾਂ, ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਦੋਂ ਕੋਈ ਨਵਾਂ ਪ੍ਰੋਜੈਕਟ ਲੱਗਦਾ ਹੈ ਜਾਂ ਕੋਈ ਨਵੀਂ ਅਹ, ਚੀਜ਼ ਬਣਾਉਣੀ ਹੁੰਦੀ ਹੈ, ਉਹਦੀ ਵਰਤੋਂ ਕਰਕੇ ਸੜਕਾਂ ਨੂੰ ਤੋੜ ਤਾਂ ਦਿੱਤਾ ਜਾਂਦਾ, ਕਿਉਂਕਿ ਪੇਂਡੂ ਵਿਕਾਸ ਜਿਹੜਾ ਕਿ ਫੰਡ ਹੈ ਉਹ ਵੀ ਜੇਕਰ ਦੇਖਿਆ ਜਾਵੇ ਤਾਂ ਸੈਂਟਰ ਗਵਰਨਮੈਂਟ ਦੇ ਹੱਥ 'ਚ ਹੁੰਦਾ ਜ਼ਿਆਦਾਤਰ, ਉਹ ਰੋਕਿਆ ਗਿਆ। ਉਹਦੇ ਨਾਲ ਜਿਹੜਾ ਉਹ ਰੋਕਣ ਕਾਰਨ ਵੀ ਜਿਹੜੀ ਸਰਕਾਰ ਹੈ, ਚਲੋ ਉਹ ਮਤਲਬ ਇੱਕ ਤਰ੍ਹਾਂ ਦੀ ਬੇਬਸ ਹੈ, ਪਰ ਇਹਨਾਂ ਨੂੰ ਤੋੜਨ ਤੋਂ ਤਾਂ ਬਚਾਇਆ ਜਾ ਸਕਦਾ।
ਲਾਡੀ ਜੀ। ਲਾਡੀ ਜੀ, ਚਰਨਜੀਤ ਸਿੰਘ ਜੀ ਆਪਣੇ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ, ਵਧੀਆ ਅ, ਜਿਹੜੇ ਕੈਂਡੀਡੇਟ ਹੈ, ਲੋਕਾਂ ਨੇ ਉਹਨਾਂ ਤੇ ਭਰੋਸਾ ਜਤਾਇਆ ਸੀਗਾ, ਤੇ ਕੀ ਲੱਗਦਾ ਵੀ ਉਹ ਵੀ ਇੱਥੇ ਕੰਮ ਕਰ ਸਕਦੇ? ਕਿਉਂਕਿ ਆਂਦੇ ਤਾਂ ਉਹ ਵੀ ਇਸ ਪਿੰਡਾਂ ਚੋਂ ਕਾਫੀ ਹੁੰ- ਹੁੰਦੇ ਹੋਣੇ, ਉਹਨਾਂ ਦੇ ਚੇਅਰਮੈਨ ਵੀ ਇੱਥੇ ਹੈ, ਉਹਨਾਂ ਦੀ ਟੀਮਾਂ ਵੀ ਇੱਥੇ ਹੈ, ਸੜਕ ਤੇ ਰਿਪੇਅਰ ਮੰਗ ਰਹੀ ਹੈ।
ਲਗਾਤਾਰ ਦੇਖੋ ਜੀ, ਜਿਹੜਾ ਕੋਈ ਵੀ ਵਿਧਾਇਕ ਹੈ ਚਾਹੇ ਕੋਈ ਵੀ ਮੰਤਰੀ ਹੈ, ਉਹ ਆਪਣੇ ਹਲਕੇ ਦੇ ਪਿੰਡਾਂ ਦੇ ਵਿੱਚ ਤਾਂ ਰੋਜ਼ਾਨਾ ਹੀ ਕਿਤੇ ਨਾ ਕਿਤੇ ਦਾ ਗੇੜਾ ਲੱਗਦਾ, ਪਰ ਇਹ ਸਾਡੇ ਲੋਕਾਂ ਦੀ ਜਿਹੜੀ ਕਿ ਅ, ਬਦਕਿਸਮਤੀ ਹੈ ਕਿ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਹੁੰਦੇ ਨੇ ਉਹ ਕਈ ਵਾਰੀ ਲੋਕਾਂ ਦੀਆਂ ਮੁਸ਼ਕਲਾਂ ਜਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ, ਦੇਖ ਕੇ ਵੀ ਅਣਗੌਲਿਆ ਕਰ ਜਾਂਦੇ ਨੇ, ਉਹਨਾਂ ਨੂੰ ਹੱਲ ਨਹੀਂ ਕਰ ਸਕਦੇ। ਕਿਤੇ ਨਾ ਕਿਤੇ ਲੋਕ ਵੀ ਇਸ ਦੇ ਜ਼ਿੰਮੇਵਾਰ ਨੇ, ਕਿਉਂਕਿ ਜਦੋਂ ਲੋਕ ਪਿੰਡਾਂ ਵਿੱਚ ਅ, ਆਪ ਕਿਸੇ ਵੀ ਨੁਮਾਇੰਦੇ ਨੂੰ ਸੱਦਦੇ ਨੇ ਤਾਂ ਉਹਨਾਂ ਨੂੰ ਇੱਕ ਮੰਗ ਵੀ ਰੱਖਣੀ ਚਾਹੀਦੀ ਹੈ ਵੀ ਸਾਡੇ ਆਹ ਮਸਲੇ ਆ ਸਾਡੇ ਪਿੰਡਾਂ ਦੇ, ਸਾਡੀਆਂ ਸਮੱਸਿਆਵਾਂ ਨੇ, ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ, ਜੇ ਤੁਸੀਂ ਉਹਨਾਂ ਨੂੰ ਹੱਲ ਨਹੀਂ ਕਰ ਸਕਦੇ ਤਾਂ ਅਸੀਂ ਤੁਹਾਨੂੰ ਕਿਸ ਮੂੰਹ ਨਾਲ ਆਪਣੇ ਨੁਮਾਇੰਦੇ ਕਹਿ ਸਕਦੇ ਹਾਂ? ਇਹ ਵੱਡੀ ਗੱਲ ਹੈ, ਕਿਉਂਕਿ ਜਿਹੜਾ ਨੁਮਾਇੰਦਾ ਆ ਉਹਦੇ ਹਰ ਇੱਕ ਸਮੱਸਿਆ ਨੂੰ ਹੱਲ ਕਰਨਾ ਹੁੰਦਾ। ਜੇ ਗੱਲ ਇਹ ਕਰੀ ਜਾਵੇ ਵੀ ਸੈਂਟਰ ਗਵਰਨਮੈਂਟ, ਸੈਂਟਰ ਗਵਰਨਮੈਂਟ ਤਾਂ ਚਲੋ ਸਾਡੇ ਨਾਲ ਜਿੱਦਾਂ ਨਾਲ ਵਿਤਕਰਾ ਕਰਦੀ ਹੈ, ਧੱਕਾ ਕਰਦੀ ਹੈ, ਉਹ ਕਰਦੀ ਰਹੇਗੀ। ਅਸੀਂ ਆਪਣੇ ਪੱਧਰ ਤੇ ਪੰਜਾਬ ਸਰਕਾਰ ਪਿੰਡ ਪੱਧਰ ਤੇ, ਬਲਾਕ ਪੱਧਰ ਤੇ, ਸ਼ਹਿਰ ਤੇ, ਹਲਕੇ ਦੇ ਪੱਧਰ ਤੇ ਕਿਸ ਤਰ੍ਹਾਂ ਦਾ ਵਿਕਾਸ ਕਰਾ ਸਕਦੀ ਹੈ, ਉਹ ਜ਼ਰੂਰੀ ਹੈ।
ਅ, ਤੇ ਗੱਲ ਇੱਕ ਵੱਡੀ ਇਹ ਵੀ ਹੈ ਵੀ ਜਿਸ ਤਰ੍ਹਾਂ ਕਿ ਪਿੰਡ ਸਾਲਾਪੁਰ ਦੇ ਸਰਪੰਚ ਸਾਹਿਬ ਨਵੇਂ ਚੁਣੇ ਗਏ ਹੋਣੇ, ਪਤਾ ਨਹੀਂ ਕੀ ਪਤਾ ਉਹਨਾਂ ਨੇ ਪਿੰਡ ਦੀ ਪੰਚਾਇਤ ਵਿੱਚ ਇਹ ਮਤਾ ਪਵਾਇਆ ਵੀ ਹੋਣਾ, ਉਹਨਾਂ ਨੇ ਅੱਗੇ ਫਰਮਾਇਸ਼ਾਂ ਵੀ ਕਰੀਆਂ ਹੋਣੀਆਂ ਵੀ ਸੜਕ ਬਣਾਈ ਜਾਵੇ। ਤੇ ਅਸੀਂ ਵੀ ਅਪੀਲ ਕਰਦੇ ਹਾਂ ਸਰਪੰਚ ਸਾਹਿਬ ਨੂੰ ਵੀ ਜੇਕਰ ਇਸ ਦਾ ਕੋਈ ਕੰਮ ਹਜੇ ਤੁਸੀਂ ਅੱਗੇ ਨਹੀਂ ਕਰਿਆ ਕਰਿਆ ਤਾਂ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਲਿਆਓ ਤਾਂ ਕਿ ਇਹ ਸੜਕ ਬਣੇ, ਕਿਉਂਕਿ ਸੜਕ ਬਣਨ ਦੀ ਲੋੜ ਹੈ। ਪਿੰਡ ਕਾਫੀ ਅੱਗੇ ਪੈਂਦੇ ਆ, ਅੱਗੇ ਧਾਰਮਿਕ ਸਥਾਨ ਪੈਂਦੇ ਆ ਤੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ ਨੂੰ?
ਅਰੁਣ ਜੀ, ਗੱਲ ਇਹ ਹੈ ਵੀ ਸਰਪੰਚ ਸਾਹਿਬ ਦੀ ਆਪਣੀਆਂ ਜ਼ਿੰਮੇਵਾਰੀਆਂ, ਕਿਉਂਕਿ ਜਦੋਂ ਪਿੰਡ ਦਾ ਨੁਮਾਇੰਦਾ ਚੁਣਿਆ ਜਾਂਦਾ ਤਾਂ ਉਹਦੀਆਂ ਪੂਰੇ ਪਿੰਡ ਦੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ। ਹਰ ਇੱਕ ਛੋਟੀ ਛੋਟੀ ਤੋਂ ਛੋਟੀ ਸਮੱਸਿਆ ਤੇ ਵੱਡੀ ਤੋਂ ਵੱਡੀ ਸਮੱਸਿਆ ਦਾ ਹੱਲ ਸਰਪੰਚ ਸਾਹਿਬ ਪ੍ਰਸ਼ਾਸਨ ਕੋਲੋਂ, ਸਰਕਾਰ ਕੋਲੋਂ, ਜ਼ਿਲ੍ਹਾ ਪ੍ਰਸ਼ਾਸਨ ਕੋਲੋਂ ਤਾਂ ਜਾਂ ਹੋਰ ਜਿਹੜੀਆਂ ਮਨਰੇਗਾ ਸਕੀਮਾਂ ਆ, ਉਹਨਾਂ ਚੋਂ ਕਰਵਾ ਸਕਦੇ ਨੇ। ਇਹ ਸਰਪੰਚ ਸਾਹਿਬ ਵੀ ਚਲੋ ਆਪ ਕੋਸ਼ਿਸ਼ ਕਰਨਗੇ, ਜਿਹੜੇ ਨਵੇਂ, ਕਿਉਂਕਿ ਹਜੇ ਚੁਣੇ ਹੋਏ ਆ, ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਚਾਰਜ ਮਿਲਿਆ।
ਸਮਾਂ ਲੱਗਦਾ ਹੈ, ਸਮਾਂ ਲੱਗਦਾ।
ਚਾਰਜ ਕਦੋਂ ਮਿਲਿਆ, ਨਹੀਂ ਮਿਲਿਆ, ਉਹ ਅਲੱਗ ਗੱਲ ਹੈ।
ਹਾਂ।
ਤੇ ਉਸ ਤੋਂ ਬਾਅਦ ਵੀ ਇਹ ਚਾਹੀਦਾ ਵੀ ਜਿਹੜੇ ਮਸਲੇ ਆ, ਉਹ ਸਰਕਾਰ ਦੇ ਪ੍ਰਸ਼ਾਸਨ ਦੇ ਸਾਹਮਣੇ ਰੱਖੋ। ਜਦੋਂ ਤੁਹਾਡੇ ਹੱਲ ਹੁੰਦੇ ਆ, ਉਹ ਤਾਂ ਅਲੱਗ ਗੱਲ ਹੈ, ਪਰ ਸਾਹਮਣੇ ਜ਼ਰੂਰ ਰੱਖੋ।
ਹਾਂ, ਤੇ ਇਹ ਸਨ ਅ, ਲਾਡੀ ਖਾਬੜਾ ਜੀ, ਜੋ ਕਿ ਸੀਨੀਅਰ ਪੱਤਰਕਾਰ ਹੈ, ਤੇ ਅਸੀਂ ਵੀ ਜਿਹੜੇ ਹੈ ਅ, ਸਰਪੰਚ ਸਾਹਿਬ, ਜੋ ਕਿ ਸਾਲਾਪੁਰ ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਨੂੰ ਅਪੀਲ ਕਰਦੇ ਆ। ਹਾਲਾਂਕਿ ਉਹਨਾਂ ਕੋਲ ਸਮਾਂ ਬਹੁਤ ਹਜੇ ਘੱਟ ਆਇਆ ਤੇ ਨਵੇਂ ਸਰਪੰਚ ਬਣੇ ਆ, ਤੇ ਜ਼ਰੂਰ ਉਹਨਾਂ ਵਿੱਚ ਨਵਾਂ ਜੋਸ਼ ਹੋਵੇਗਾ ਤੇ ਸੜਕ ਦੀ ਰਿਪੇਅਰ ਨੂੰ ਲੈ ਕੇ ਉਹ ਚਾਹੇ ਕੋਈ ਵੀ ਪਾਰਟੀ ਦੇ ਹੋਵੇ, ਚਾਹੇ ਉਹ ਕਾਂਗਰਸ ਦੇ ਹੋਵੇ, ਚਾਹੇ ਉਹ ਅਕਾਲੀ ਦਲ ਦੇ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਵੇ, ਤੇ ਮਾਮਲਾ ਐਮਐਲਏ ਸਾਹਿਬ ਦੇ ਧਿਆਨ ਚ ਲਿਆਉਣ ਅਤੇ ਇਹ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਤਾਂ ਕਿ ਸੜਕ ਤੇ ਸਾਫ਼ ਸੁਥਰੀ ਸੜਕ ਤੇ ਲੋਕ ਆਪਣੇ ਘਰਾਂ ਨੂੰ ਜਾਣ ਤੇ ਉਹਨਾਂ ਦੀ ਗੱਡੀਆਂ ਦਾ, ਟਾਇਰਾਂ ਦਾ, ਮੋਟਰਸਾਈਕਲਾਂ ਦਾ ਨੁਕਸਾਨ ਨਾ ਹੋਵੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।